ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਚੱਕਰ ਚਹਿਣ ਅਰ ਭਰਨ ਜਾਤ ਅਰ ਪਾਤ ਨ ਹਿਣ ਦੇਹ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕਹਿ। ਅਚਲ ਮੂਰਤ ਅਨੁਭਵ ਪ੍ਰਗਾਸ ਅਮਿਤ ਜੇ ਕਹੇ ਤੇ। ਕੋਟ ਇੰਦਰ ਇੰਦਰਾਣ ਸਾਹੇ ਸੁਹਾਣ ਗਣਿਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਣ ਤ੍ਰੈਣ ਕੈਤ। ਤੁਵੈ ਸਰਬ ਨਾਮ ਕਥੇ ਕਵਣ ਕਰਮ ਨਾਮ ਵਰਨਤ ਸੁਮਤ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇ ਤੇ ਔਗਣ ਹਮਾਰੇ। ਦਇਆ ਕਰ ਕਿਛ ਮਿਹਰ ਪਾਵੋ ਡੁੱਬਦੇ ਪੱਥਰ ਤਾਰੇ। ਸੋ ਕਹੋ ਟਲ ਗੁਰ ਸੇਵੀਐ ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪ੍ਰਣਵ ਨਾਨਕ ਬੇਨਤੀ ਤੂੰ ਸਰਵਰ ਤੂੰ ਹੰਸ। ਕੌਲ ਤੂੰ ਹੈ ਕਵੀਆ ਤੂੰ ਹੈ ਆਪੇ ਵੇਖ ਵਿਗਸ। ਪ੍ਰਣਵ ਨਾਨਕ ਬੇਨਤੀ ਤੂੰ ਸਰਵਰ ਤੂੰ ਹੰਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਵਾਲੀਏ ਕੁਲ ਆਲਮ।
ਸਰਵਰੇ ਕਾਇਨਾਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਨੇ ਅਪਾਰ ਕਿਰਪਾ ਰਹਿਮਤਾਂ ਕੀਤੀਆਂ, ਜੋ ਸਾਨੂੰ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ। ਅੰਮ੍ਰਿਤ ਵੇਲੇ ਤੋਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ। ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ ਸੇਵਾ ਹੋਈ। ਪਰੰਤੂ ਆਪ ਸਰਬੱਤ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਸੁਖਮਨੀ ਸਾਹਿਬ ਜੀ ਪਾਵਨ ਪਵਿੱਤਰ ਗੁਰਬਾਣੀ ਨੂੰ ਸਰਵਣ ਕੀਤਾ। ਹੁਣ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਰੋਜ਼ਾਨਾ ਦੀਆਂ ਕਥਾ ਵਿਚਾਰਾਂ ਦੇ ਨਾਲ ਜੁੜਨ ਦਾ, ਜੋ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਦੇ ਨਾਲ ਲੜੀਵਾਰ ਕਥਾ ਵਿਚਾਰਾਂ ਚੱਲ ਰਹੀਆਂ, ਉਹਨਾਂ ਦੇ ਨਾਲ ਸਾਂਝ ਪਾਉਣ ਦਾ ਜੋ ਵੀ ਸੁਭਾਗ ਸਮਾਂ ਮਿਲਿਆ ਹੈ, ਉਸ ਨੂੰ ਬਿਰਥਾ ਨਾ ਗਵਾਈਏ। ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰਦਿਆਂ ਹੋਇਆਂ ਗੁਰੂ ਦਰਬਾਰਾਂ ਵਿੱਚ ਹਾਜ਼ਰੀਆਂ ਲਵਾ ਕੇ ਗੁਰੂ ਸੰਗਤ ਕਰਕੇ ਆਪਣਾ ਮਨੁੱਖਾ ਜੀਵਨ ਸਫਲਾ ਕਰੀਏ ਜੀ। ਆਪ ਸਰਬੱਤ ਸੰਗਤਾਂ ਨੇ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਰਵਣ ਕੀਤਾ। ਪਾਤਸ਼ਾਹ ਸਮਝਾਉਣਾ ਕਰਦੇ ਕਿ ਭਾਈ ਪਰਮਾਤਮਾ ਆਪ ਹੀ ਇਸਤਰੀ ਬਣਦਾ ਹੈ ਤੇ ਆਪ ਹੀ ਸੇਜ ਤੇ ਆਪ ਹੀ ਮਾਣਨ ਵਾਲਾ ਖਸਮ ਹੈ। ਮੇਰਾ ਪਰਮਾਤਮਾ ਪਿਆਰ ਵਿੱਚ ਰੰਗਿਆ ਹੋਇਆ ਹੈ ਤੇ ਸਾਰੀ ਸ੍ਰਿਸ਼ਟੀ ਨੂੰ ਪੂਰਨ ਤੌਰ ਤੇ ਵਿਆਪਕ ਹੈ। ਸਾਰੀ ਸ੍ਰਿਸ਼ਟੀ ਦੇ ਅੰਦਰ ਹਰ ਥਾਂ ਤੇ ਉਹ ਪਰਮਾਤਮਾ ਆਪ ਸਰਵ ਵਿਆਪਕ ਹੈ। ਪਰਮਾਤਮਾ ਪਿਆਰ ਦੇ ਵਿੱਚ ਰੰਗਿਆ ਹੋਇਆ ਹੈ। ਸਾਰੀ ਸ੍ਰਿਸ਼ਟੀ ਦੇ ਅੰਦਰ ਉਸਨੇ ਸਮੁੱਚੀ ਕਾਇਨਾਤ ਨੂੰ ਸਾਜਨਾ ਕੀਤਾ। ਫਿਰ ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਆਪ ਹੀ ਮੱਛੀਆਂ ਫੜਨ ਵਾਲਾ ਹੈ, ਆਪ ਹੀ ਮੱਛੀ ਹੈ ਤੇ ਆਪ ਹੀ ਪਾਣੀ ਹੈ। ਜਿਸ ਵਿੱਚ ਮੱਛੀ ਰਹਿੰਦੀ ਹੈ, ਆਪ ਹੀ ਜਾਲ ਹੈ ਤੇ ਆਪ ਹੀ ਜਿਸ ਵਿੱਚ ਆਪ ਹੀ ਫੜੀਦੀ ਹੈ। ਕਿ ਹਰ ਤਰ੍ਹਾਂ ਕਰਕੇ ਸ੍ਰਿਸ਼ਟੀ ਦੇ ਅੰਦਰ ਉਸਦੇ ਹੁਕਮ ਦੇ ਅੰਦਰ ਉਸਦੀ ਰਜ਼ਾ ਦੇ ਅੰਦਰ ਹੀ ਸਾਰੇ ਸੰਸਾਰ ਦੀ ਕਲਾ ਵਰਤ ਰਹੀ ਹੈ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਫਿਰ ਗੁਰੂ ਪਿਆਰੇ ਦੇ ਹੁਕਮ ਦੇ ਅੰਦਰ ਹੀ ਸਭ ਕੁਝ ਚੱਲ ਰਿਹਾ ਹੈ।
ਜੇਕਰ ਉਸਨੇ ਜੀਵ ਨੂੰ ਇਸ ਸ੍ਰਿਸ਼ਟੀ ਦੇ ਅੰਦਰ ਪੈਦਾ ਕੀਤਾ ਹੈ ਤਾਂ ਇੱਕ ਦਿਨ ਉਸ ਖਤਮ ਵੀ ਕਰ ਦਿੰਦਾ ਹੈ। ਪਰਮਾਤਮਾ ਹੀ ਇਸ ਜਾਲ ਦੇ ਮਣਕੇ ਹਨ, ਆਪ ਹੀ ਜਾਲ ਹੈ, ਆਪ ਇਸ ਮਾਲ ਦੀ ਬੋਟੀ ਹੈ ਤੇ ਆਪ ਇਸ ਮੱਛੀ ਨੂੰ ਜਾਲ ਵੱਲ ਪ੍ਰੇਰਦਾ ਹੈ। ਫਿਰ ਗੁਰੂ ਪਿਆਰਿਓ, ਜਿਸ ਤਰ੍ਹਾਂ ਉਸਨੇ ਜੀਵਾਂ ਨੂੰ ਪੈਦਾ ਕੀਤਾ ਹੈ, ਸਮੇਂ ਦੇ ਨਾਲ ਉਹ ਆਪ ਹੀ ਵਿਉਂਤ ਬਣਾ ਦਿੰਦਾ ਹੈ, ਆਪ ਹੀ ਕਲਾ ਬਣਾ ਦਿੰਦਾ ਹੈ ਕਿ ਜੀਵ ਆਪ ਹੀ ਚੱਲ ਕੇ ਉੱਥੇ ਜਾਂਦਾ ਹੈ ਤੇ ਆਪਣਾ ਸਮਾਂ ਬਤੀਤ ਕਰ ਜਾਂਦਾ ਹੈ। ਫਿਰ ਗੁਰੂ ਪਿਆਰਿਓ, ਪਾਤਸ਼ਾਹ ਕਹਿੰਦੇ ਕਿ ਭਾਈ ਇਸ ਪਿਆ ਪ੍ਰਮਾਤਮਾ ਆਪ ਹੀ ਕਈ ਤਰੀਕਿਆਂ ਦੇ ਨਾਲ ਚੋਜ ਤਮਾਸ਼ੇ ਕਰਨ ਵਾਲਾ ਹੈ। ਕਿ ਉਹ ਪਿਆਰਾ ਪ੍ਰੀਤਮ ਆਪ ਹੀ ਕਈ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਤੂੰ ਚੋਜ ਤਮਾਸ਼ੇ ਕਰ ਰਿਹਾ ਹੈ, ਉਹਦੀ ਰੰਗਾਂ ਦਾ ਕੋਈ ਭੇਦ ਹੀ ਨਹੀਂ ਆ ਸਕਿਆ, ਉਹਦੀ ਵਡਿਆਈ ਦਾ ਕੋਈ ਅੰਤ ਹੀ ਨਹੀਂ ਪਾਇਆ ਜਾ ਸਕਿਆ। ਫਿਰ ਗੁਰੂ ਪਿਆਰ ਭਾਗਾਂ ਵਾਲੇ ਉਹ ਜੀਵ ਹਨ ਜਿਨ੍ਹਾਂ ਨੂੰ ਉਹ ਪਰਮਾਤਮਾ ਆਪ ਮਿਲ ਪੈਂਦਾ ਹੈ। ਤੇ ਪਾਤਸ਼ਾਹ ਕਹਿੰਦੇ ਮੇਰੇ ਵਰਗਿਆਂ ਦਾ ਹਾਲ ਵੇਖ ਸਾਨੂੰ ਕਦੇ ਦੀਦਾਰ ਵੀ ਨਹੀਂ ਹੁੰਦੇ। ਫਿਰ ਵੱਡੇ ਭਾਗਾਂ ਵਾਲੇ ਉਹ ਜੀਵ ਹਨ ਇਸ ਸ੍ਰਿਸ਼ਟੀ ਦੇ ਅੰਦਰ, ਇਸ ਕਾਇਨਾਤ ਦੇ ਅੰਦਰ, ਜਿਨ੍ਹਾਂ ਨੂੰ ਉਹ ਖਸਮ ਪਰਮਾਤਮਾ ਮਿਲ ਪੈਂਦਾ ਹੈ। ਤੇ ਕਈ ਐਸੇ ਵੀ ਜੀਵ ਹਨ ਜਿਨ੍ਹਾਂ ਨੂੰ ਹਲੇ ਤੱਕ ਪਰਮਾਤਮਾ ਦੇ ਦਰ ਦੇ ਦਰਸ਼ਨ ਹੀ ਨਹੀਂ ਕੀਤੇ, ਜਿਨ੍ਹਾਂ ਨੇ ਹਜੇ ਤੱਕ ਪਰਮਾਤਮਾ ਨੂੰ ਆਰਾਧਨਾ ਨਹੀਂ ਕੀਤਾ, ਪਰਮਾਤਮਾ ਦੀ ਉਸਤਤ ਹੀ ਨਹੀਂ ਗਾਉਣੀ ਕੀਤੀ। ਇਸ ਸ੍ਰਿਸ਼ਟੀ ਦੇ ਅੰਦਰ ਐਸੇ ਵੀ ਜੀਵ ਹਨ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪ੍ਰਣਵੈ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ।
ਹੇ ਪਾਤਸ਼ਾਹ, ਤੇਰੇ ਦਰ ਤੇ ਅਰਦਾਸ ਕਰਦਾ ਹਾਂ ਮੈਂ ਕਿ ਤੂੰ ਹਰ ਥਾਂ ਤੇ ਮੌਜੂਦ ਹੈ, ਮੈਨੂੰ ਵੀ ਦੀਦਾਰ ਦੇ। ਤੂੰ ਹੀ ਸਰੋਵਰ ਹੈ, ਤੂੰ ਹੀ ਸਰੋਵਰ ਦੇ ਵਿੱਚ ਰਹਿਣ ਵਾਲਾ ਹੰਸ ਹੈ। ਕਿ ਪਾਤਸ਼ਾਹ ਮੈਂ ਤੇਰੇ ਅੱਗੇ ਅਰਜ਼ ਕਰਦਾ ਹਾਂ, ਮੈਂ ਤੇਰੇ ਅੱਗੇ ਰਜੋਈ ਬੇਨਤੀਆਂ ਕਰਦਾ ਹਾਂ ਕਿ ਪ੍ਰਮਾਤਮਾ ਤੂੰ ਹਰ ਥਾਂ ਤੇ ਮੌਜੂਦ ਹੈ, ਹਰ ਥਾਂ ਤੇ ਸਰਵ ਵਿਆਪਕ ਹੈ।
ਤੂੰ ਹੀ ਸਰੋਵਰ ਹੈ, ਤੂੰ ਹੀ ਸਰੋਵਰ ਦੇ ਵਿੱਚ ਰਹਿਣ ਵਾਲਾ ਇੱਕ ਹੰਸ ਹੈ। ਪ੍ਰਮਾਤਮਾ, ਤੂੰ ਮੈਨੂੰ ਦਰਸ਼ਨ ਦੀਦਾਰ ਦੇ। ਮੇਰਾ ਮਨ ਲੋਚਦਾ ਹੈ ਕਿ ਮੈਂ ਤੇਰੇ ਦਰਸ਼ਨ ਕਰਾਂ। ਮਨ ਲੋਚੇ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ ਰੱਖੀ ਨਿਆਈ। ਕੀ ਤੂੰ ਹਰ ਜੀਵਾਂ ਦੇ ਅੰਦਰ ਮੌਜੂਦ ਹੈ, ਹਰ ਥਾਂ ਤੇ ਤੇਰੀ ਕਲਾ ਵਰਤ ਰਹੀ ਹੈ, ਹਰ ਥਾਂ ਤੇ ਤੂੰ ਆਪ ਸਰਵ ਵਿਆਪਕ ਹੈ। ਕਿ ਪਾਤਸ਼ਾਹ ਮੇਰੀ ਵੀ ਦਰ ਤੇ ਅਰਜ਼ੋਈ ਸੁਣ, ਮੈਨੂੰ ਵੀ ਪਾਤਸ਼ਾਹ ਆਪਣੇ ਚਰਨਾਂ ਦੇ ਨਾਲ ਜੋੜ, ਮੈਨੂੰ ਵੀ ਦਰਸ਼ਨ ਦੀਦਾਰ ਬਖਸ਼।
ਕੌਲ ਤੂੰ ਹੈ ਕਵੀਆ ਤੂੰ ਹੈ, ਆਪੇ ਵੇਖ ਵਿਗਸ।
ਕਿ ਪਾਤਸ਼ਾਹ ਸੂਰਜ ਦੀ ਰੋਸ਼ਨੀ ਵਿੱਚ ਖੜਨ ਵਾਲਾ ਵੀ ਕੌਲ ਫੁੱਲ ਵੀ ਤੂੰ ਹੀ ਹੈ। ਚਾਂਦੇ ਚੰਦ ਦੇ ਚਾਨਣ ਵਿੱਚ ਖਿੜਨ ਵਾਲੇ ਕਮੀ ਵੀ ਤੂੰ ਹੀ ਹੈ। ਤੇ ਆਪਣੇ ਜੰਜਾਲ ਆਪਣੇ ਜਮਾਲ ਤੇ ਆਪ ਹੀ ਜਲਾਲ ਤੂੰ ਵੇਖ ਵੇਖ ਕੇ ਆਪ ਹੀ ਖੁਸ਼ ਹੋਣ ਵਾਲਾ ਵੀ ਤੂੰ ਹੀ ਹੈ ਪ੍ਰਮਾਤਮਾ। ਕਿ ਕੌਲ ਵੀ ਤੂੰ ਹੀ ਹੈ, ਕਵੀਆ ਵੀ ਤੂੰ ਹੀ ਹੈ। ਇਸ ਸੂਰਜ ਦੇ ਪ੍ਰਕਾਸ਼ ਵਿੱਚ ਖਿੜਨ ਵਾਲਾ ਜੋ ਕਿ ਕੌਲ ਫੁੱਲਾਂ ਦਾ ਫੁੱਲ ਹੈ, ਉਹ ਵੀ ਤੂੰ ਹੀ ਹੈ ਪ੍ਰਮਾਤਮਾ। ਤੇਰੀ ਕਲਾ ਦੇ ਅੰਦਰ ਹੀ, ਤੇਰੀ ਰਹਿਮਤ ਦੇ ਅੰਦਰ ਇਹ ਸਾਰਾ ਸੰਸਾਰ ਦੀ ਕਾਰ ਚੱਲ ਰਹੀ ਹੈ। ਤੇ ਚੰਦਰਮੇ ਦੇ ਚਾਨਣ ਵਿੱਚ ਜੋ ਖਿੜਨ ਵਾਲੀ ਕਮੀ ਹੈ, ਉਹ ਵੀ ਪ੍ਰਮਾਤਮਾ ਤੇਰੇ ਹੀ ਆਸਰੇ ਖਿੜਦੀ ਹੈ। ਕੀ ਤੂੰ ਐਸਾ ਸ੍ਰਿਸ਼ਟੀ ਦੇ ਅੰਦਰ ਪ੍ਰਕਾਸ਼ ਬਣਾਇਆ ਹੈ, ਐਸੀ ਕਲਾ ਬਣਾਈ ਹੈ, ਹਰੇਕ ਜੀਵ ਨੂੰ ਤੂੰ ਲੋੜੀਂਦਾ ਉਹਨਾਂ ਦੀ ਸੰਭਾਲ ਕਰ ਰਿਹਾ ਹੈ, ਉਹਨਾਂ ਨੂੰ ਹਰ ਤਰ੍ਹਾਂ ਕਰਕੇ ਉਹਨਾਂ ਦੀ ਸੰਭਾਲ ਕਰਦਾ ਹੈ। ਆਪ ਹੀ ਤੂੰ ਜਮਾਲ ਤੂੰ ਤੇ ਆਪ ਹੀ ਜਲਾਲ ਤੂੰ। ਵੇਖ ਵੇਖ ਕੇ ਬਾਦਸ਼ਾਹ ਤੂੰ ਦੁਨੀਆ ਦੇ ਰੰਗ ਤਮਾਸ਼ੇ ਦੇਖ ਵੇਖ ਕੇ ਖੁਸ਼ ਹੁੰਦਾ ਹੈ, ਚੋਏ ਤਮਾਸ਼ੇ ਵੇਖਦਾ ਹੈ। ਆਤਮਾ ਦੇ ਰੂਪ ਦੇ ਵਿੱਚ ਪ੍ਰਮਾਤਮਾ ਹਰੇਕ ਜੀਵ ਦੇ ਹਿਰਦੇ ਵਿੱਚ ਵਸ ਕੇ ਦੁਨੀਆ ਦੇ ਚੋਏ ਤਮਾਸ਼ੇ ਵੇਖ ਰਿਹਾ ਹੈ ਕਿ ਕਿਸ ਤਰ੍ਹਾਂ ਸੰਸਾਰ ਦੀ ਕਾਰ ਚੱਲ ਰਹੀ ਹੈ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ।
ਫਿਰ ਗੁਰੂ ਪਿਆਰੇ ਅੱਗੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸ੍ਰੀ ਰਾਗ ਦੇ ਅੰਦਰ ਘਰ ਤੀਜੇ ਦੇ ਵਿੱਚ ਸਮਝਾਉਣਾ ਕਰ ਰਹੇ।
ਸਤਾਰਾਂ ਘਰਾਂ ਦੇ ਵਿੱਚ ਬਾਣੀ ਦਰਜ ਹੈ, ਜੋ ਪਾਤਸ਼ਾਹ ਦਾ ਅੱਜ ਪਾਵਨ ਪਵਿੱਤਰ ਸ਼ਬਦ ਪ੍ਰਾਪਤ ਹੋਇਆ ਹੈ, ਇਹ ਤੀਸਰੇ ਘਰ ਵਿੱਚ ਦਰਜ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸ਼੍ਰੀ ਰਾਗ ਦੇ ਅੰਦਰ ਸੰਗਤਾਂ ਨੂੰ ਉਪਦੇਸ਼ ਦੇਣਾ ਕਰ ਰਹੇ।
ਇਹੋ ਤਨ ਧਰਤੀ ਬੀਜ ਕਰਮਾ ਕਰੋ, ਸਲਲ ਆਪਾਉ ਸਾਰੰਗ ਪਾਣੀ।
ਇਹ ਸਰੀਰ ਨੂੰ ਧਰਤੀ ਬਣਾ, ਫਿਰ ਜਿਹੜਾ ਤੇਰਾ ਇਹ ਸਰੀਰ ਹੈ ਇਸ ਨੂੰ ਇੱਕ ਧਰਤੀ ਬਣਾ। ਆਪਣੇ ਰੋਜ਼ਾਨਾ ਕਰਮਾਂ ਨੂੰ ਬੀਜ ਤੇ ਪ੍ਰਮਾਤਮਾ ਦੇ ਨਾਮ ਦੇ ਪਾਣੀ ਦਾ ਇਸ ਭਾਅ ਨੂੰ ਸਿੰਚਨ ਕਰ। ਫਿਰ ਗੁਰੂ ਪਿਆਰੇ ਅੱਗੇ ਪਾਤਸ਼ਾਹ ਸਮਝਾਉਂਦੇ ਕਿ ਭਾਈ, ਜਿਹੜਾ ਤੈਨੂੰ ਇਹ ਮਨੁੱਖਾ ਸਰੀਰ ਮਿਲਿਆ ਹੈ, ਇਸ ਸਰੀਰ ਨੂੰ ਆਪਣੇ ਨੂੰ ਧਰਤੀ ਸਮਝ, ਇਸ ਦੇ ਵਿੱਚ ਰੋਜ਼ਾਨਾ ਕਰਮਾਂ ਦਾ ਬੀਜ ਬੀਜ। ਕਰਮਾਂ ਦੇ ਬੀਜ ਨੂੰ ਰੋਜ਼ਾਨਾ ਹੀ ਪਰੋਣਾ ਕਰ ਤੇ ਪ੍ਰਮਾਤਮਾ ਦੇ ਨਾਮ ਦੇ ਪਾਣੀ ਨੂੰ ਨਾਮ ਜਲ ਦੇ ਇਸ ਨਾਮ ਦੇ ਬੀਜ, ਕਰਮਾਂ ਦੇ ਬੀਜ ਨੂੰ। ਫਿਰ ਗੁਰੂ ਦੇ ਪਿਆਰਿਓ, ਜਦੋਂ ਪ੍ਰਮਾਤਮਾ ਦੇ ਨਾਮ ਦਾ ਬੀਜ ਅੰਮ੍ਰਿਤ ਜਲ ਇਸ ਕਰਮਾਂ ਦੇ ਬੀਜ ਨੂੰ ਦੇਵੇਗਾ, ਤਾਂ ਤੇਰਾ ਵੀ ਇਹ ਜਿਹੜਾ ਸਰੀਰ ਹੈ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਵੇਗਾ। ਤੈਨੂੰ ਇਸ ਦਰਗਾਹ ਦੇ ਅੰਦਰ ਢੂਹੀ ਮਿਲ ਜਾਵੇਗੀ, ਤੂੰ ਵੀ ਜਨਮਾਂ ਮਰਨਾਂ ਤੋਂ ਰਹਿਤ ਹੋ ਜਾਵੇਂਗਾ, ਤੈਨੂੰ ਵੀ ਜਨਮਾਂ ਦਾ ਫਲ ਮਿਲ ਜਾਵੇਗਾ।
ਮਨ ਕਿਰਸਾਨ ਹਿਰਦੈ ਜਮਾਏ, ਲੈ ਇਹ ਪਾਵਸ ਪਦ ਨਿਰਬਾਣੀ।
ਫਿਰ ਆਪਣੇ ਮਨ ਨੂੰ ਕਿਸਾਨ ਬਣਾ। ਫਿਰ ਜਿਹੜਾ ਤੇਰਾ ਮਨ ਹੈ ਇਸ ਨੂੰ ਕਿਸਾਨ ਬਣਾ ਤੇ ਪ੍ਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਉਗਾ। ਫਿਰ ਗੁਰੂ ਦੇ ਪਿਆਰੇ, ਜਿਹੜਾ ਪ੍ਰਮਾਤਮਾ ਦਾ ਨਾਮ ਹੈ ਇਸ ਨੂੰ ਆਪਣੇ ਹਿਰਦੇ ਵਿੱਚ ਉਗਾਣਾ ਕਰ। ਇਸ ਤਰ੍ਹਾਂ ਉਸ ਆਤਮਿਕ ਅਵਸਥਾ ਹਾਸਲ ਕਰ ਲਏਗਾ ਜਿੱਥੇ ਕੋਈ ਵਾਸਨਾ ਪੋ ਨਹੀਂ ਸਕਦੀ। ਫਿਰ ਜੀਵਨ ਦੀ ਐਸੀ ਆਤਮਿਕ ਜਿਹੜੀ ਅਵਸਥਾ ਇਸ ਨੂੰ ਹਾਸਲ ਕਰ ਲਏਗਾ, ਪ੍ਰਾਪਤ ਕਰ ਲਏਗਾ। ਫਿਰ ਗੁਰੂ ਦੇ ਪਿਆਰਿਆ, ਜਿਸ ਜਿਸ ਹਿਰਦੇ ਵਿੱਚ ਪ੍ਰਮਾਤਮਾ ਦੇ ਨਾਮ ਦਾ ਬੀਜ ਹੈ, ਪ੍ਰਮਾਤਮਾ ਦੇ ਨਾਮ ਦਾ ਉਗਰ ਹੈ, ਉਥੇ ਕੋਈ ਵੀ ਐਸੀ ਦੁਨਿਆਵੀ ਵਾਸਨਾ ਨਹੀਂ, ਕੋਈ ਦੁਨਿਆਵੀ ਐਸੀ ਮਾਇਆ ਦਾ ਮੋਹ ਨਹੀਂ ਜਿੱਥੇ ਪੋ ਸਕੇ। ਇਸ ਲਈ ਜਿਹੜਾ ਤੇਰਾ ਮਨ ਹੈ ਇਸ ਨੂੰ ਕਿਸਾਨ ਬਣਾ ਕੇ ਆਪਣੇ ਹਿਰਦੇ ਘਰ ਦੇ ਵਿੱਚ ਪ੍ਰਮਾਤਮਾ ਦੇ ਨਾਮ ਨੂੰ ਪਰੋਣਾ ਕਰ।
ਕਾਹੇ ਗਰਬਸ ਮੂੜੇ ਮਾਇਆ।
ਮਾਇਆ ਦਾ ਕਿਉਂ ਮਾਣ ਕਰਦਾ ਹੈ? ਕਿਸ ਮਾਇਆ ਦਾ ਮਾਣ ਕਰਦਾ ਹੈ?
ਜਿਸ ਮਾਇਆ ਦੇ ਨਾਲ ਮੋਹ ਦੇ ਹੰਕਾਰ ਵਿੱਚ ਫਸਿਆ ਪਿਆ ਹੈ, ਜਿਸ ਮਾਇਆ ਦੇ ਨਾਲ ਸਾਰਾ ਸੰਸਾਰ ਦੇ ਅੰਦਰ ਆਪਣਾ ਜੀਵਨ ਹੀ ਗਵਾ ਲਿਆ ਹੈ, ਜੀਵਨ ਦਾ ਮੂਲ ਹੀ ਨਹੀਂ ਤੈਨੂੰ ਸਮਝ ਆਇਆ, ਕਿਉਂ ਇਸ ਮਾਇਆ ਦਾ ਮਾਣ ਕਰਦਾ ਹੈ?
ਪਿਤ ਸੁਤੋ ਸਗਲ ਕਲਤਰ ਮਾਤਾ, ਤੇਰੇ ਹੋਏ ਨਾ ਅੰਤ ਸਖਾਇਆ।
ਫਿਰ ਗੁਰੂ ਦੇ ਪਿਆਰਿਆ, ਪਿਤਾ, ਪੁੱਤਰ, ਇਸਤਰੀ, ਮਾਂ ਸਾਰੇ ਹੀ ਅੰਤ ਵੇਲੇ ਤੇਰੇ ਸਹਾਈ ਨਹੀਂ ਬਣ ਸਕਦੇ। ਫਿਰ ਗੁਰੂ ਦੇ ਪਿਆਰਿਆ, ਤੂੰ ਇਸ ਗੱਲ ਨੂੰ ਸਮਝਣਾ ਕਰ ਕਿ ਜਿਸ ਪਿਤਾ, ਪੁੱਤਰ, ਇਸਤਰੀ, ਮਾਂ ਇਹ ਸਾਰੇ ਤੇਰੇ ਅੰਤ ਵੇਲੇ ਸਹਾਈ ਨਹੀਂ ਬਣ ਸਕਦੇ, ਇਹਨਾਂ ਵਿੱਚੋਂ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਜਿਨ੍ਹਾਂ ਨੂੰ ਤੂੰ ਪੂਰਬ ਜਨਮ ਦੇ ਸੰਜੋਗੀ ਮੰਨਦਾ ਹੈ ਕਿ ਜਿਨ੍ਹਾਂ ਦੀ ਖਾਤਰ ਤੂੰ ਤਰਲੇ ਲੈਂਦਾ ਫਿਰਦਾ ਹੈ, ਧਨ ਦੌਲਤ ਮਾਇਆ ਇਕੱਠੀ ਕਰਕੇ ਆਪਣਾ ਸਾਰਾ ਜੀਵਨ ਦਾ ਮੂਲ ਹੀ ਗਵਾਈ ਬੈਠਾ ਹੈ, ਪਰ ਗੁਰੂ ਦੇ ਪਿਆਰਿਆ, ਅੰਤਲੇ ਵੇਲੇ ਤੈਨੂੰ ਇਹਨਾਂ ਵਿੱਚੋਂ ਕਿਸੇ ਨੇ ਤੇਰਾ ਸਹਾਈ ਨਹੀਂ ਬਣਨਾ, ਕਿਸੇ ਨੇ ਤੇਰਾ ਅੰਤ ਵਿੱਚ ਸਾਥ ਨਹੀਂ ਦੇਣਾ। ਇਸ ਲਈ ਗੁਰੂ ਪਿਆਰਿਓ, ਉਸ ਪ੍ਰਮਾਤਮਾ ਦੇ ਨਾਮ ਨੂੰ ਬੀਜਣਾ ਕਰੀਏ ਤਾਂ ਜੋ ਸਾਨੂੰ ਵੀ ਜੀਵਨ ਦੇ ਅੰਦਰ ਉਸ ਪ੍ਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੋਵੇ। ਗੁਰੂ ਪਿਆਰੇ, ਸਵਾਸ ਇਹ ਜੀਵਨ ਬੜਾ ਔਖਾ ਮਿਲਿਆ ਹੈ, ਇਹਦੀ ਸੰਭਾਲ ਕਰਨੀ ਕਰੀਏ। ਜੇਕਰ ਇਸ ਸਰੀਰ ਦੀ, ਇਸ ਜਨਮ ਦੀ ਸੰਭਾਲ ਨਾ ਕੀਤੀ, ਉਸੇ ਹੀ ਭਟਕਣਾ ਦੇ ਵਿੱਚ, ਉਸੇ ਹੀ ਬੰਧਨਾਂ ਦੇ ਵਿੱਚ ਫਸ ਜਾਵਾਂਗੇ ਜਿੱਥੋਂ ਆਏ ਹਾਂ। ਗੁਰੂ ਪਿਆਰੋ, ਇੱਕ ਵਾਰੀ ਹੈ, ਇੱਕ ਮੌਕਾ ਹੈ ਇਸ ਜੀਵਨ ਦੇ ਅੰਦਰ ਉਸ ਪ੍ਰਮਾਤਮਾ ਨੂੰ ਪ੍ਰਾਪਤ ਕਰਨ ਦਾ। ਇਸ ਲਈ ਪਾਤਸ਼ਾਹ ਨੇ ਅੱਜ ਦੀਆਂ ਵਿਚਾਰਾਂ ਦੇ ਅੰਦਰ ਸਮਝਾਇਆ ਕਿ ਭਾਈ ਹਰ ਥਾਂ ਤੇ ਉਹ ਪ੍ਰਮਾਤਮਾ ਵਿਆਪਕ ਹੈ, ਦੁਨੀਆ ਦੇ ਚੋਜ ਤਮਾਸ਼ੇ ਵੇਖ ਰਿਹਾ ਹੈ। ਸਰੀਰ ਨੂੰ ਧਰਤੀ ਬਣਾ, ਇਸ ਵਿੱਚ ਕਰਮਾਂ ਦਾ ਬੀਜ ਬੀਜ, ਮਨ ਨੂੰ ਪ੍ਰਮਾਤਮਾ ਦੇ ਨਾਮ ਨਾਲ ਬੀਜ, ਉਸ ਵਿੱਚ ਐਸਾ ਨਾਮ ਦਾ ਬੀਜ ਹਿਰਦੇ ਵਿੱਚ ਬੀਜ ਕਿ ਜਿਸ ਨਾਲ ਤੇਰਾ ਇੱਕ ਇੱਕ ਸਵਾਸ ਹੀ ਸਫਲਾ ਹੋ ਜਾਵੇ। ਜਨਮਾਂ ਮਰਨਾਂ ਦੀ, ਜਨਮ ਜਨਮ ਦੀ ਤੇਰੀ ਮੈਲ ਕੱਟੀ ਜਾਵੇ। ਇਸ ਲਈ ਗੁਰੂ ਦੇ ਪਿਆਰਿਆਂ ਤੋਂ ਪਰਮਾਤਮਾ ਦੇ ਨਾਮ ਨੂੰ ਪਛਾਣ ਕੇ ਹਿਰਦੇ ਘਰ ਵਿੱਚ ਵਸਾ ਕੇ ਆਪਣੇ ਜੀਵਨ ਦੇ ਮਨੋਰਥ ਨੂੰ, ਜੀਵਨ ਦੇ ਨਾਮ ਨੂੰ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ। ਪਾਤਸ਼ਾਹ ਰਹਿਮਤਾਂ ਕਰਨ, ਅੱਜ ਦੀਆਂ ਸ਼ਬਦ ਵਿਚਾਰਾਂ ਸਾਡੇ ਮਨ ਹਿਰਦੇ ਵਿੱਚ ਵਸਾਉਣ। ਗੁਰੂ ਦੇ ਪਿਆਰਿਓ, ਸਾਨੂੰ ਇਸ ਗੱਲ ਦੀ ਸਮਝ ਆ ਜਾਵੇ ਕਿ ਭਾਈ ਸਾਡੇ ਜੀਵਨ ਦਾ ਕੀ ਮੂਲ ਹੈ, ਕੀ ਲਾਹਾ ਲੈਣਾ ਹੈ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਆਪ ਸਰਬੱਤ ਸੰਗਤ ਬਖਸ਼ਣ ਯੋਗ ਹੈ, ਗੁਰੂ ਸਾਹਿਬ ਬਖਸ਼ਣ ਯੋਗ ਹਨ। ਆਓ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਦਾ ਪਾਠ ਸਰਵਣ ਕਰੀਏ ਜੀ।
ਕਾਹੇ ਗਰਭਸ ਮੂੜੇ ਮਾਇਆ, ਪੈਤ ਸੁਤੋ ਸਗਲ ਕਾਲਤਰ ਮਾਤਾ, ਤੇਰੇ ਹੋਹਿ ਨਾ ਅੰਤ ਸਖਾਇਆ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣ ਨਾਥ ਨਾ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਤਾਰ। ਅੰਧ ਕੋ ਮਹਾ ਭਿਆਨ ਨਾਨਕ ਪਾਰ ਉਤਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਤਾਰ। ਅੰਧ ਕੋ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈਰਦਾ ਜੀਅ।